ਗੁਰੂ ਗੋਬਿੰਦ ਸਿੰਘ ਕਹਿੰਦੇ ਤੁਸੀਂ ਤੇ ਹਾਜ਼ਰੀ ਲਾ ਬੈਠੇ ਹੋ, ਅੱਜ ਇੱਥੇ ਖੜੇ ਹੋ। ਮਾਤਾ ਜੀਤੋ ਜੀ ਨੇ ਝੋਲੀ ਅੱਡ ਲਈ, ਦੁਨੀਆ ਨੂੰ ਦਾਤਾਂ ਦੇਣ ਵਾਲਿਓ ਮੇਰੀ ਝੋਲੀ 'ਚ ਵੀ ਦਾਤਾਂ ਪਾ ਦਿਓ, ਔਲਾਦ ਦੀਆਂ, ਪੁੱਤਰਾਂ ਦੀਆਂ। ਮੈਂ ਕਹਿੰਦਾ ਕਮਾਲ, ਗੁਰੂ ਗੋਬਿੰਦ ਸਿੰਘ ਜੀ ਨੇ ਪਰਿਵਾਰ ਤੋਂ ਜ਼ਿਆਦਾ ਮਾਣ ਸੰਗਤਾਂ ਨੂੰ ਬਖਸ਼ਿਆ। ਮਹਾਰਾਜ ਕਹਿੰਦੇ ਜੀਤੋ ਜੀ ਪੁੱਤਰ ਮੈਂ ਨਹੀਂ ਦੇ ਸਕਦਾ, ਜੇ ਪੁੱਤਰ ਲੈਣਾ ਆ ਸੰਗਤਾਂ ਦੀ ਸੇਵਾ ਕਰ ਲਓ। ਸੰਗਤ ਦੀ ਸੇਵਾ ਵਿੱਚੋਂ ਜਦੋਂ ਅਸੀਸਾਂ ਇਕੱਠੀਆਂ ਹੋ ਗਈਆਂ, ਇਹ ਦਾਤਾਂ ਝੋਲੀ 'ਚ ਆਪੇ ਪੈ ਜਾਣਗੀਆਂ। ਸੰਗਤ ਨੂੰ ਇੱਕ ਨੰਬਰ ਤੇ ਰੱਖਿਆ, ਪਰਿਵਾਰ ਨੂੰ ਦੋ ਨੰਬਰ। ਮਾਤਾ ਜੀ ਨੇ ਬਚਨ ਸੰਭਾਲਿਆ ਜੀ, ਸਤ ਬਚਨ, ਸਤ ਬਚਨ ਮਹਾਰਾਜ। ਗੁਰੂ ਸਾਹਿਬ ਦਰਬਾਰ ਜਾ ਰਹੇ, ਮਾਤਾ ਜੀ ਬਾਹਰ ਜਾ ਰਹੇ, ਚਾਰ ਕਦਮ ਤੁਰੇ ਤੇ ਮਹਾਰਾਜ ਦਾ ਹੱਥ ਗਿਆ ਦਸਤਾਰ ਵੱਲ। ਕਹਿੰਦੇ ਓ ਹੋ ਹੋ, ਜੀਤੋ ਜੀ ਨੂੰ ਦਵਾਈ ਦੱਸਤੀ ਹੈ, ਪਰਹੇਜ ਨਹੀਂ ਦੱਸਿਆ। ਆਖੋ ਸਤਨਾਮ। ਦਵਾਈ ਦੱਸਤੀ, ਪਰਹੇਜ ਨਹੀਂ ਦੱਸਿਆ, ਤੇ ਪਰਹੇਜ ਤੋਂ ਬਿਨਾਂ ਦਵਾਈ ਲੱਗਦੀ ਨਹੀਂ। ਹੁਣ ਕੋਈ ਕਵੇ ਤੁਹਾਡੇ 'ਚ ਮੈਨੂੰ ਸ਼ੂਗਰ ਹੈ, ਟੀਕਾ ਵੀ ਲਵਾਵੇ ਜਾਂ ਦਵਾਈ ਵੀ ਲਵੇ, ਮਿੱਠਾ ਵੀ ਖਾਈ ਜਾਵੇ ਬਹੁਤ ਜ਼ਿਆਦਾ, ਪਰਹੇਜ ਨਾ ਰੱਖੇ ਫਿਰ ਦਵਾਈ ਨਹੀਂ ਲੱਗਦੀ। ਗੁਰੂ ਸਾਹਿਬ ਕਹਿੰਦੇ ਜੀਤੋ ਜੀ ਨੂੰ ਬੁਲਾਓ, ਪਰਹੇਜ ਨਹੀਂ ਦੱਸਿਆ। ਜਦੋਂ ਬੁਲਾਇਆ ਮਾਤਾ ਜੀਤੋ ਜੀ ਆਏ ਤੇ ਗੁਰੂ ਗੋਬਿੰਦ ਸਿੰਘ ਕਹਿੰਦੇ ਜੀਤੋ ਜੀ ਦਵਾਈ ਦੱਸਤੀ ਹੈ ਵੀ ਸੰਗਤ ਦੀ ਸੇਵਾ ਕਰ ਲਓ, ਪਰਹੇਜ ਨਹੀਂ ਦੱਸਿਆ। ਮਾਤਾ ਜੀਤੋ ਜੀ ਨੇ ਝੋਲੀ ਅੱਡ ਲਈ, ਮਹਾਰਾਜ ਪਰਹੇਜ ਵੀ ਦੱਸ ਦਿਓ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਜਿਹੜੀ ਸੰਗਤ ਦੀ ਸੇਵਾ ਕਰਨੀ ਹੈ ਕਿਤੇ ਅੰਦਰ ਫੁਰਨਾ ਨਾ ਬਣ ਜਾਏ, ਮੈਂ ਗੁਰੂ ਦੀ ਮਹਿਲ ਹਾਂ। ਜੇ ਬਣ ਗਿਆ ਫਿਰ ਗੱਲ ਨਹੀਂ ਬਣੀ। ਜਿਹੜੀ ਸੰਗਤ ਦੀ ਸੇਵਾ ਕਰਨੀ ਹੈ ਬਿਨਾਂ ਹਉਮੈ ਤੋਂ ਕਰਨੀ। ਆਖੋ ਸਤਨਾਮ। ਮੈਂ ਗਾ ਕੇ ਬੋਲਣਾ ਹੀ ਟਾਈਮ ਬਚਾ ਰਿਹਾ। ਭਾਖਿਓ ਕਿਰਪਾ ਨਿਧਾਨ, ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ। ਭਾਖਿਓ ਦਾ ਅਰਥ ਹੁੰਦਾ ਜੀ ਬੋਲਣਾ। ਕਿਰਪਾ ਨਿਧਾਨ ਗੁਰੂ ਗੋਬਿੰਦ ਸਿੰਘ ਜੀ।
ਭਾਖਿਓ ਮੁਖ ਚੋਂ ਬੋਲੇ, ਭਾਖਿਓ ਕਿਰਪਾ ਨਿਧਾਨ, ਕਰ ਸਿੱਖ ਸੰਤਨ ਸੇਵਾ। ਮਾਤਾ ਜੀਤੋ ਜੀ ਨੂੰ ਕਿਹਾ ਕਰ ਸਿੱਖ ਸੰਤਨ ਸੇਵਾ। ਜੇ ਦਾਤ ਲੈਣੀ ਗੁਰੂ ਦੇ ਸਿੱਖਾਂ ਦੀ, ਸੰਗਤ ਦੀ, ਨਾਮ ਕਮਾਈ ਵਾਲਿਆਂ ਦੀ ਸੇਵਾ ਕਰੋ। ਭਾਖਿਓ ਕਿਰਪਾ ਨਿਧਾਨ, ਕਰ ਸਿੱਖ ਸੰਤਨ ਸੇਵਾ, ਭੋਜਨ ਨਾਨਾ ਭਾਂਤ ਕੇ ਦੇ ਬਿਨ ਅਹਮੇਵਾ। ਅਹਮੇਵਾ ਦਾ ਅਰਥ ਤੁਹਾਨੂੰ ਪਤਾ ਹੈ, ਹੰਕਾਰ। ਤਰ੍ਹਾਂ ਤਰ੍ਹਾਂ ਦੇ ਭੋਜਨ ਬਣਾਓ, ਸੰਗਤ ਦੀ ਖੁਸ਼ੀ ਲਓ ਤੇ ਬਿਨਾਂ ਹਉਮੈ ਤੋਂ, ਦੇ ਬਿਨ ਅਹਮੇਵਾ। ਆਖੋ Satnam.
ਵਾਹਿਗੁਰੂ।
ਉਹ ਬਿਨਾਂ ਹਉਮੈ ਤੋਂ ਕਰਨੀ। ਗੁਰੂ ਸਾਹਿਬ ਸਾਡੇ ਸਾਰਿਆਂ ਤੇ ਕਿਰਪਾ ਕਰਨ। ਸਿਰਫ ਤਿੰਨ ਗੱਲਾਂ ਕਰਨੀਆਂ ਤੁਹਾਡੇ ਨਾਲ, ਸਾਖੀ ਤੁਸੀਂ ਸੁਣੀ ਹੋਈ ਹਉਮੈ ਬਾਰੇ, ਮੇਰੀ ਵੀ ਅਰਦਾਸ ਕਰੋ। ਹਉਮੈ ਦੇ ਰੂਪ ਨੇ ਵੱਖਰੇ ਵੱਖਰੇ। ਮੈਂ ਇੱਕ ਗੱਲ ਬੋਲਣ ਲੱਗਾ, ਤੁਸੀਂ ਸਾਰੇ ਵੇਖਿਓ। ਹਉਮੈ ਦਾ ਇੱਕ ਰੂਪ ਏ, ਕਦੀ ਜ਼ਿੰਦਗੀ 'ਚ ਲੈਵਲ ਨਾ ਲਓ। ਆਖੋ Satnam.
ਵਾਹਿਗੁਰੂ।
ਇਹ ਗੱਲ ਨੋਟ ਕਰਿਓ, ਕਦੀ ਜ਼ਿੰਦਗੀ 'ਚ ਲੈਵਲ ਨਾ ਲਓ, ਫਿਰ ਹਉਮੈ ਆਏਗੀ ਆਏਗੀ। ਜੇ ਲੈਵਲ ਲੈ ਲਿਆ, ਲਓ ਜੀ ਮੈਂ ਹੁਣ ਕਰੋੜਪਤੀ ਹਾਂ, ਮੈਂ ਜੋੜੇ ਝਾੜਾਂ, ਆਖੋ Satnam, ਮੈਂ ਝਾੜੂ ਦੇਵਾਂ, ਬਸ ਇਹੀ ਤੇ ਸਿੱਖੀ ਹੈ। ਇਹਨਾਂ ਅੱਖਾਂ ਨਾਲ ਮੈਂ ਵੇਖਿਆ, ਦਿੱਲੀ ਵਿੱਚ ਇੱਕ ਪ੍ਰੇਮੀ 25 ਲੱਖ ਦੀ ਗੱਡੀ 'ਚੋਂ ਉਤਰਦਾ, 25 ਲੱਖ ਸਟੈਂਡ ਤੇ ਕਾਰ ਲਾ ਕੇ 25 ਲੱਖ ਦੀ ਗੱਡੀ 'ਚੋਂ ਉਤਰਨਾ ਤੇ ਇੱਕ ਬੈਗ ਹੱਥ 'ਚ ਹੋਣਾ, ਕਾਰ 'ਚੋਂ ਕੱਢ ਲੈਣਾ। ਉਸ ਬੈਗ 'ਚ ਕੋਈ ਦੁਕਾਨ ਦੀਆਂ ਬਿੱਲ ਬੁੱਕਾਂ ਨਹੀਂ, ਕੋਈ ਕੈਸ਼ ਨਹੀਂ। ਉਸ ਬੈਗ ਵਿੱਚ ਕੀ ਹੈ? ਸੰਗਤ ਦੇ ਜੋੜੇ ਸਾਫ਼ ਕਰਨ ਵਾਲੇ ਬੁਰਸ਼ ਨੇ। ਆਖੋ Satnam. ਖੁਰਪੀਆਂ, ਖੁਰਪੀ ਹੁੰਦੀ ਜਿਹੜੀ ਜੋੜਿਆਂ ਤੋਂ ਸਾਈਡਾਂ ਤੋਂ ਮਿੱਟੀ ਲਾਈ, ਪਾਲਿਸ਼ ਦੀਆਂ ਡੱਬੀਆਂ। ਵਾਹਿਗੁਰੂ ਵਾਹਿਗੁਰੂ ਜਪਦਿਆਂ ਗੁਰਦੁਆਰਾ ਸੀਸਗੰਜ ਸਾਹਿਬ 2 ਘੰਟੇ ਸੰਗਤ ਦੇ ਜੋੜੇ ਝਾੜਨੇ, ਵਾਪਸੀ ਤੇ ਦੇਗ ਲੈ ਕੇ ਅਰਦਾਸ ਕਰਨੀ, ਮੇਰੇ ਗੁਰੂ ਤੇਗ ਬਹਾਦਰ ਜੀ, ਭਾਵੇਂ ਮੈਨੂੰ ਤੁਸੀਂ ਇੰਨੀਆਂ ਇੰਨੀਆਂ ਵੱਡੀਆਂ ਗੱਡੀਆਂ ਦਾ ਮਾਲਕ ਬਣਾਇਆ, ਮੇਰਾ ਮਨ ਇੱਥੇ ਹੀ ਰੱਖਣਾ, ਮੈਂ ਲੈਵਲ ਨਾ ਲਵਾਂ, ਮੇਰਾ ਹਰ ਵੇਲੇ ਮਨ ਇੱਥੇ ਹੀ ਰਵੇ, ਮੈਂ ਤੇ ਸੰਗਤਾਂ ਦੇ ਜੋੜੇ ਝਾੜਨ ਵਾਲਾ। ਆਖੋ Satnam.
ਵਾਹਿਗੁਰੂ।
ਲੈਵਲ ਨਾ ਲਓ। ਹਿਰਦੇ ਗਰੀਬੀ ਆਵੇ ਗੁਰਮਤਿ, ਹਿਰਦੇ ਗਰੀਬੀ ਆਵੇ, ਹਿਰਦੇ
ਗਰੀਬੀ ਆਵੇ ਗੁਰਮੁਖ, ਹਿਰਦੇ ਗਰੀਬੀ ਆਵੇ।
ਬੋਲੋ ਹਿਰਦੇ
ਗਰੀਬੀ ਆਵੇ ਗੁਰਮਤਿ ਹਿਰਦੇ ਗਰੀਬੀ ਆਵੇ।
ਆਹਾ
ਹਿਰਦੇ ਗਰੀਬੀ ਆਵੇ ਗੁਰਮਤਿ ਹਿਰਦੇ ਗਰੀਬੀ ਆਵੇ।
ਸੁਣਿਓ ਜੀ, ਇਹ ਹਉਮੈ ਦਾ ਪਹਿਲਾ ਰੂਪ ਹੈ, ਬੰਦਾ ਲੈਵਲ ਲੈ ਲੈਂਦਾ, ਲੈਵਲ ਨਾ ਲਓ। ਤੁਸੀਂ ਦੱਸੋ, ਗੁਰੂ ਅਰਜਨ ਦੇਵ ਜੀ ਤੋਂ ਵੱਡਾ ਹੈਗਾ ਕੋਈ? ਤਖਤ ਬੈਠਾ, ਬੋਲੋ, ਤਖਤ ਬੈਠਾ ਅਰਜਨ ਗੁਰੂ, ਸਤਿਗੁਰ ਕਾ ਖਿਵੈ ਚੰਦੋਆ। ਬਾਣੀ ਹੈ ਨਾ, ਇਹਦਾ ਮਤਲਬ ਤਖਤ ਤੇ ਵੀ ਬਹਿੰਦੇ ਸੀ, ਚੰਦੋਆ ਵੀ ਲੱਗਦਾ, ਪਰ ਲੈਵਲ ਲਿਆ। ਗੁਰੂ ਅਰਜਨ ਦੇਵ ਜੀ ਨੇ ਲੈਵਲ ਲਿਆ, ਮੈਂ ਚੰਦੋਏ ਥੱਲੇ ਬਹਿਣ ਵਾਲਾ, ਮੈਂ ਤਖਤ ਤੇ ਬਹਿਣ ਵਾਲਾ ਨਹੀਂ। ਤਰਨ ਤਾਰਨ ਵਿੱਚ 10 10:30 ਦੇ ਕਰੀਬ ਰੋਜ਼ ਜਾਣਾ ਕੋਹੜ ਖਾਨੇ ਹੱਥੀਂ ਕੋਹੜੀਆਂ ਦੀ ਸੇਵਾ ਕਰਨ ਲਈ। ਹਾਏ ਹਾਏ, ਇਹ ਸਾਨੂੰ ਸਮਝ ਆਇਆ। ਭਾਵੇਂ ਮੈਂ ਚੰਦੋਏ ਥੱਲੇ ਬਹਿਣ ਵਾਲਾ, ਭਾਵੇਂ ਤਖਤ ਤੇ ਬਹਿਣ ਵਾਲਾ, ਲੈਵਲ ਨਹੀਂ ਲਿਆ, ਲੈਵਲ ਨਾ ਲਓ। ਮੇਰੀ ਵੀ ਅਰਦਾਸ, ਭਾਵੇਂ ਇਹ ਕੋਹੜ ਖਾਨਾ ਸਿੱਖਾਂ ਕੋਲ ਨਹੀਂ ਰਿਹਾ, ਦੂਜਿਆਂ ਕੋਲ ਚਲਾ ਗਿਆ, ਪਰ ਗੁਰੂ ਅਰਜਨ ਦੇਵ ਆਪ ਰੋਜ਼ ਕੋਹੜੀਆਂ ਨੂੰ ਹੱਥੀਂ ਮਲਮ ਪੱਟੀ, ਹੱਥੀਂ ਦਵਾਈ ਲਾਉਣ ਆਪ ਜਾਂਦੇ ਸੀ। ਹਿਰਦੇ ਗਰੀਬੀ ਆਵੇ ਗੁਰਮੁਖ,
ਹਿਰਦੇ ਗਰੀਬੀ ਆਵੇ, ਹਿਰਦੇ ਗਰੀਬੀ ਆਵੇ ਗੁਰਮੁਖ, ਹਿਰਦੇ ਗਰੀਬੀ ਆਵੇ।
ਬੋਲੋ ਜੀ।
ਆਵੇ ਗੁਰਮਤਿ ਹਿਰਦੇ ਗਰੀਬੀ ਆਵੇ।
ਆਹਾ ਹਾ ਹਿਰਦੇ
ਗਰੀਬੀ ਆਵੇ ਗੁਰਮਤਿ ਹਿਰਦੇ ਗਰੀਬੀ।
ਤੁਹਾਨੂੰ ਪਤਾ ਇੱਕ ਜੈਕਾਰਾ ਦੇਣਾ ਕਿਤੇ ਸਾਡੀ ਜ਼ਿੰਦਗੀ 'ਚ ਵੀ ਆ ਜਾਏ। ਜਿੱਥੇ ਜਾਂਦੇ ਸੀ ਇੱਕ ਸਿੰਘ ਨਾਲ ਬਾਣੀ ਸਰਵਣ ਕਰਾਂਦਾ ਰਹਿੰਦਾ ਸੀ। ਕਿ ਜੈਕਾਰਾ ਦਿਓ ਪਿਆਰ ਨਾਲ, ਮੈਨੂੰ ਭੁੱਲੇ ਨਾ ਵਾਹਿਗੁਰੂ।
ਸਤਿ ਸ੍ਰੀ ਅਕਾਲ।
ਵਾਹ ਵਾਹ। ਇੱਕ ਸਿੰਘ ਨੇ ਜੀ ਜਪਜੀ ਸਾਹਿਬ ਸਰਵਣ ਕਰਾਉਂਦੇ, ਕਦੀ ਸੁਖਮਨੀ ਸਾਹਿਬ, ਬਾਬਾ ਠਾਕੁਰ ਸਿੰਘ ਜੀ ਦਮਦਮੀ ਟਕਸਾਲ। ਹੁਣ ਚੋਲਾ ਬਦਲ ਗਿਆ, ਯਾਦਾਂ ਰਹਿ ਜਾਂਦੀਆਂ। ਮੈਨੂੰ ਵੀ ਬਹੁਤ ਪਿਆਰ ਕਰਦੇ, ਬਹੁਤ ਜ਼ਿਆਦਾ। ਜਿਵੇਂ ਇਹ ਚਲੋ ਕੀਰਤਨ ਹੋ ਰਿਹਾ, ਇਸ ਤਰ੍ਹਾਂ ਹੀ ਕੀਰਤਨ ਦਰਬਾਰ ਹੁੰਦੇ ਨੇ ਕਿ ਜਥੇ ਨੂੰ ਅੱਧਾ ਘੰਟਾ ਦਿੰਦੇ, ਕਿਸੇ ਨੂੰ 15 ਮਿੰਟ, ਕਿਸੇ ਨੂੰ ਘੰਟਾ। ਕਿਸੇ ਸਟੇਜ ਤੋਂ ਅਸੀਂ ਅੱਧਾ ਪੌਣਾ ਘੰਟਾ ਹਾਜ਼ਰੀ ਲਾ ਕੇ ਹੁਣ ਅਗਲਾ ਜਥਾ ਬਹਿਣਾ, ਅਸੀਂ ਬਾਹਰ ਜਾ ਰਹੇ ਹਾਂ ਤੇ ਬਾਬਾ ਠਾਕੁਰ ਸਿੰਘ ਜੀ ਉਹ ਅੰਦਰ ਆ ਰਹੇ ਆ, ਪ੍ਰਬੰਧਕਾਂ ਨੇ ਸੱਦਿਆ ਹੋਣਾ। ਉਹ ਫਿਰ ਆਪਸ 'ਚ ਮੇਲ ਹੋ ਗਿਆ, ਮੈਂ ਜਾ ਰਿਹਾ, ਉਹ ਆ ਰਹੇ। ਮੈਂ ਸਿਰ ਝੁਕਾਇਆ, ਹੱਥ ਨੀਵੇਂ ਖੜੇ, ਫਤਿਹ ਵੀ ਬੁਲਾਈ। ਬੜੀ ਹੌਲੀ ਬੋਲਦੇ ਸੀ। ਮੈਨੂੰ ਕਹਿੰਦੇ ਹਾਜ਼ਰੀ ਲਾਏ? ਮੈਂ ਕਿਹਾ ਹਾਂਜੀ। ਕਹਿੰਦੇ ਨਹੀਂ ਨਹੀਂ, ਇੰਜ ਨਹੀਂ ਜਾਣਾ। ਮੈਂ ਕਿਹਾ ਮੈਂ ਹਾਜ਼ਰੀ ਲਾਇਆ। ਕਹਿੰਦੇ ਨਹੀਂ, ਦੁਬਾਰਾ ਅੰਦਰ ਚੱਲੋ, ਸਾਨੂੰ ਫਿਰ ਕੀਰਤਨ ਸੁਣਾਓ। ਆਖੋ ਸਾਹਿਬ ਕਿਹੜਾ ਪਿਆਰ। ਮੈਂ ਕਿਹਾ ਜੀ ਉਹ ਪ੍ਰਬੰਧਕਾਂ ਦਾ ਪ੍ਰੋਗਰਾਮ ਹੈ, ਉਹ ਅਗਲਾ ਉਹਨਾਂ ਨੇ ਜਥਾ ਬਾਣਾ, ਇੱਕ ਤੇ ਬਾਤ ਹੈ ਵੀ ਉਹਨੂੰ 15 ਮਿੰਟ ਦਿੱਤੇ, ਉਸ ਤੋਂ ਬਾਅਦ ਅਗਲਾ ਭਾਣਾ ਉਹਨਾਂ ਨੇ। ਕਹਿੰਦੇ ਅਸੀਂ ਆਪੇ ਕਹਿ ਲਾਂਗੇ ਉਹਨਾਂ ਨੂੰ, ਸਾਡਾ ਟਾਈਮ ਜਿਹੜਾ ਨਾ ਉਹ ਰਹਿਣ ਦੇਣ। ਫਿਰ ਮੈਂ ਜਦੋਂ ਸਟੇਜ 'ਤੇ ਵਾਪਸ ਗਿਆ ਤੇ ਸੋਚੀ ਜਾਵਾਂ ਵੀ ਇਹ ਕਹਿੰਦੇ ਸਾਨੂੰ ਸ਼ਬਦ ਸੁਣਾਓ। ਫਿਰ ਮੈਂ ਸ਼ਬਦ ਲਾਇਆ ਸੋਚ ਸੋਚ ਕੇ, ਤੁਮ ਹੋ ਸਭ ਰਾਜਨ ਕੇ ਰਾਜਾ, ਆਖੋ ਸਤਿਨਾਮ। ਗੁਰੂ ਗੋਬਿੰਦ ਸਿੰਘ ਦੀ ਵਡਿਆਈ, ਆਪੇ ਆਪ ਗਰੀਬ ਨਿਵਾਜਾ, ਦਾਸ ਜਾਣ ਕਰ ਕਿਰਪਾ ਕਰੋ ਮੋਏ ਹਾਰ ਪਰਾ ਮੈਂ ਆਣ ਦਵਾਰ ਤੋਂ।
ਆਨ ਦੁਆਰ।
ਇੱਕ ਟਕਸਾਲ ਦੇ ਮੁਖੀ ਹੈ ਉਹ ਟਕਸਾਲ ਜਿਨ੍ਹਾਂ ਦੇ ਅੱਗੇ ਤੁਸੀਂ ਮਨ ਵੇਚਿਆ, ਬਾਬਾ ਦੀਪ ਸਿੰਘ ਤੋਂ ਚੱਲੀ ਜਿਹੜੀ ਇਹ ਦਮਦਮੀ ਟਕਸਾਲ ਤੇ ਭਾਈ ਮਨੀ ਸਿੰਘ ਦੀ ਟਕਸਾਲ ਤੇ ਸੇਵਾ ਪੰਥੀ ਟਕਸਾਲ, ਇਹ ਸਤਿਗੁਰੂ ਜੀ ਦੇ ਸਮੇਂ ਤੋਂ ਚੱਲੀਆਂ ਨੇ, ਉਹਨਾਂ ਦੇ ਸਮੇਂ। ਉਹ ਟਕਸਾਲ ਦੀ ਸੇਵਾ ਜਿਹੜੀ ਬਾਬਾ ਦੀਪ ਸਿੰਘ ਤੋਂ ਚੱਲੀ ਹੈ, ਉਹ ਛੋਟੀ ਮੋਟੀ ਨਹੀਂ ਹੈ, ਪਰ ਲੈਵਲ ਨਹੀਂ ਲਿਆ। ਮਹਿਤੇ, ਹੁਣ ਵੀ ਮਹਿਤੇ ਬਾਬਾ ਰਘੁਨਾਥ ਸਿੰਘ ਜੀ ਮੇਨ ਕੇਂਦਰ ਸੀ ਉਹ ਦਮਦਮੀ ਟਕਸਾਲ ਦਾ।
ਬਾਬਾ ਠਾਕੁਰ ਸਿੰਘ ਜੀ ਮਹਿਤੇ ਜੋ 100-150 ਵਿਦਿਆਰਥੀ ਉੱਥੇ ਸੰਥਿਆ ਲੈਂਦਾ ਸੀ, ਸਿੱਖਦਾ ਸੀ। ਸਵੇਰੇ ਪਹਿਲੀ ਪੰਗਤ ਸਾਰੇ ਵਿਦਿਆਰਥੀਆਂ ਨੂੰ ਬਾਬਾ ਠਾਕੁਰ ਸਿੰਘ ਜੀ ਲੰਗਰ ਆਪ ਛਕਾਉਂਦੇ ਸੀ, ਥਾਲੀਆਂ ਆਪ ਵਰਤਾਉਣੀਆਂ, ਸਬਜ਼ੀ ਆਪ, ਪ੍ਰਸ਼ਾਦਾ ਆਪ। ਹੁਣ ਇੱਥੋਂ ਤੱਕ ਤੇ ਠੀਕ ਹੈ ਵੀ ਥਾਲੀਆਂ ਵਰਤਾਉਣੀਆਂ ਜਾਂ ਸਬਜ਼ੀ ਆਪ ਜਾਂ ਪ੍ਰਸ਼ਾਦਾ ਆਪ, ਮਿੱਠਾ ਆਪ ਵੰਡਣਾ। ਇੱਥੇ ਆ ਕੇ ਸਿਰ ਝੁਕ ਜਾਂਦਾ। ਇੱਕ ਟਕਸਾਲ ਦਾ ਮੁਖੀ ਹੋਵੇ ਤੇ ਵਿਦਿਆਰਥੀਆਂ ਦੀਆਂ ਜੂਠੀਆਂ ਥਾਲੀਆਂ ਵੀ ਆਪ ਚੁੱਕਦੇ ਸੀ। ਆਖੋ ਸਤਨਾਮ। ਇਹ ਕੀ ਹੈ? ਹਉਮੈ ਦਾ ਇੱਕ ਰੂਪ ਹੈ, ਲੈਵਲ ਨਹੀਂ ਲਿਆ ਵੀ ਮੈਂ ਮੁਖੀ ਹਾਂ। ਇਸ ਤੋਂ ਵੱਧ ਡਿਟੇਲ ਨਾਲ ਨਹੀਂ ਕੋਈ ਗੱਲ ਦੱਸੀ ਜਾ ਸਕਦੀ। ਮਨ ਦੀ ਰੀਝ ਹੁੰਦੀ ਹੈ ਵੀ 13-14 ਸਾਲ ਦਾ ਬੱਚਾ ਵੀ ਸਮਝ ਲਵੇ ਕਥਾ ਕੀ ਹੋ ਰਹੀ ਹੈ, ਲੈਵਲ ਲੈਣਾ ਕੀ ਹੁੰਦਾ। ਜੇ ਅੱਜ ਆਏ ਹੋ ਨਵੇਂ ਸਾਲ ਦੇ ਪਹਿਲੇ ਦਿਨ, ਤੇ ਅੱਜ ਅਰਦਾਸਾਂ ਕਰਕੇ ਜਾਇਓ। ਜ਼ਿੰਦਗੀ ਵਿੱਚ ਭਾਵੇਂ ਮੈਂ ਰੂਪ ਵੱਲੋਂ ਸੋਹਣਾ ਹੋਵਾਂ, ਭਾਵੇਂ ਗੁਣਾਂ ਵੱਲੋਂ ਸੋਹਣਾ ਹੋਵਾਂ, ਭਾਵੇਂ ਪੜ੍ਹਾਈ ਵੱਲੋਂ ਵਿਦਿਆ ਵੱਲੋਂ ਸੋਹਣਾ ਹੋਵਾਂ, ਅੱਗੇ ਹੋਵਾਂ, ਭਾਵੇਂ ਹੋਰ ਤਰ੍ਹਾਂ ਦੇ ਗੁਣਾਂ ਵਿੱਚ ਅੱਗੇ ਹੋਵਾਂ, ਮੇਰੇ ਮਨ ਨੂੰ ਗੁਰੂ ਗੋਬਿੰਦ ਸਿੰਘ ਗਰੀਬੀ 'ਚ ਰੱਖਿਓ, ਮੇਰਾ ਮਨ ਕਿਤੇ ਲੈਵਲ ਨਾ ਲੈ ਲਵੇ। ਜੂਠੀਆਂ ਥਾਲੀਆਂ ਵੀ ਬਾਬਾ ਠਾਕੁਰ ਸਿੰਘ ਨੇ ਆਪ ਚੁੱਕਣੀਆਂ। ਪਿੱਛੇ ਜੇ ਮੇਰੇ ਕੋਲ ਵੀਡੀਓ ਵੀ ਪਈ ਸੀ ਉਹਨਾਂ ਦੀ ਸੇਵਾ ਕਰਨ ਦੀ ਵਿਦਿਆਰਥੀ, ਫਿਰ ਡਿਲੀਟ ਹੋ ਗਈ। ਕਿਸੇ ਨੇ ਕਹਿਤਾ, ਮਹਾਂਪੁਰਸ਼ੋ ਵਿਦਿਆਰਥੀ ਤੁਹਾਡੀ ਸੇਵਾ ਕਰਨ, ਤੁਸੀਂ ਉਹਨਾਂ ਦੀ ਕਰਦੇ ਹੋ। ਵੇਖੋ ਕੋਈ ਹਉਮੈ ਦਾ ਜਵਾਬ ਨਹੀਂ। ਬੜੀ ਨਿਮਰਤਾ 'ਚ ਕਹਿੰਦੇ ਸਾਰਾ ਦਿਨ ਉਹੀ ਕਰਦੇ ਆ। ਆਖੋ ਸੱਤ, ਸਾਰਾ ਦਿਨ ਵਿਦਿਆਰਥੀ ਹੀ ਕਰਦੇ ਸੇਵਾ। ਇਹ ਮੈਂ ਜਿਹੜੀ ਇੱਕ ਵਾਰੀ ਅੰਮ੍ਰਿਤ ਵੇਲੇ ਜਿਹੜਾ ਸ਼ੁਰੂਆਤ ਹੈ ਪ੍ਰਸ਼ਾਦੇ ਪਾਣੀ ਦੀ, ਉਹ ਮੈਂ ਆਪ ਹਾਜ਼ਰੀ ਲਾਉਣਾ। ਉਹਨੇ ਫਿਰ ਕਹਿਤਾ, ਨਹੀਂ ਜੀ ਵਿਦਿਆਰਥੀ ਤੁਹਾਡੀ ਸੇਵਾ ਕਰਨ, ਤੁਸੀਂ ਵਿਦਿਆਰਥੀਆਂ ਦੀ ਕਿਉਂ ਕਰੋ? ਤੇ ਉਹਨਾਂ ਨੇ ਦੂਜਾ ਜਵਾਬ ਦਿੱਤਾ, ਕਹਿੰਦਾ ਭੋਲਿਆ, ਜਦੋਂ ਮੈਂ ਸਵੇਰ ਦੀ ਪਹਿਲੀ ਪੰਗਤ ਵਿੱਚ ਵਿਦਿਆਰਥੀਆਂ ਦੀਆਂ ਥਾਲੀਆਂ ਚੁੱਕਣਾ, ਜੂਠੀਆਂ ਜਾਂ ਲੰਗਰ ਛਕਾਨਾ, ਮੈਂ ਕਦੀ ਇਹਨਾਂ ਨੂੰ ਵਿਦਿਆਰਥੀ ਸਮਝ ਕੇ ਸੇਵਾ ਨਹੀਂ ਕਰਦਾ, ਇਹ ਭਾਵਨਾ ਨਾਲ ਕਰਦਾ ਗੁਰੂ ਗੋਬਿੰਦ ਸਿੰਘ ਦੇ ਖਾਲਸੇ ਦੀ ਸੇਵਾ ਹੈ, ਇਹ ਖਾਲਸੇ ਦੀ ਸੇਵਾ। ਹਿਰਦੇ ਗਰੀਬੀ ਆਵੇ ਗੁਰਮੁਖ,
ਹਿਰਦੈ ਗਰੀਬੀ ਆਵੇ, ਗਰੀਬੀ ਆਵੇ, ਗੁਰਮੁਖ ਹਿਰਦੈ ਗਰੀਬੀ ਆਵੇ।
ਹਿਰਦੇ ਸਾਰੇ ਬੋਲੋ ਰੇ।
ਆਵੇ ਗੁਰਮਤਿ ਹਿਰਦੇ ਗਰੀਬੀ
ਓਏ ਹੋਏ, 2 ਮਿੰਟ 'ਚ ਸਮਾਪਤੀ ਹੈ, ਇਹਨੂੰ ਲੰਬਾ ਨਹੀਂ ਕਰਨਾ। ਕੋਈ ਨਾ ਸਮਝਿਆ ਹੋਵੇ ਤੇ ਉੱਠ ਕੇ ਪੁੱਛ ਲੈਣਾ। ਇਹ ਵੀ ਹਉਮੈ ਦਾ ਇੱਕ ਰੂਪ ਹੁੰਦਾ ਜਦੋਂ ਬੰਦਾ ਲੈਵਲ ਲੈ ਲੈਂਦਾ। ਮਾਇਆ ਆ ਜੇ ਲੈਵਲ ਲੈ ਲਿਆ, ਕੀਰਤਨ ਚੰਗਾ ਆ ਜੇ ਲੈਵਲ ਲੈ ਲਿਆ, ਗੁਣ ਆ ਜਾਣ ਲੈਵਲ ਲੈ ਲਿਆ। ਜਿਹੜਾ ਗੁਰੂ ਸਾਹਿਬ ਨੇ ਕਿਹਾ ਨਾ ਮਾਤਾ ਜੀਤੋ ਜੀ ਨੂੰ, ਬਿਨਾਂ ਹਉਮੈ ਤੋਂ ਸੇਵਾ ਕਰਨੀ, ਲੈਵਲ ਨਹੀਂ ਲੈਣਾ। ਮੈਂ ਕੋਈ ਉਪਦੇਸ਼ ਨਹੀਂ ਦੇ ਰਿਹਾ, ਮੇਰੀ ਵੀ ਅਰਦਾਸ ਕਰਿਓ, ਲੈਵਲ ਨਾ ਲਵੋ। ਹਉਮੈ ਦਾ ਦੂਜਾ ਰੂਪ ਹੈ ਜੀ, ਅੱਧੇ ਮਿੰਟ 'ਚ ਸੁਣ ਲਓ। ਆਪਣਾ ਪਹਿਲਾ ਵੇਲਾ ਕਦੀ ਨਾ ਭੁੱਲੋ। ਆਖੋ ਸਤਿਨਾਮ। ਜਦੋਂ ਆਪਾਂ ਪਹਿਲਾ ਵੇਲਾ ਭੁੱਲ ਜਾਂਦੇ ਹਾਂ ਨਾ, ਤੇ ਫਿਰ ਜਨਮ ਲੈਂਦੇ। ਆਪਣਾ ਪਹਿਲਾ ਵੇਲਾ ਕਦੀ ਨਾ ਭੁੱਲੋ, ਯਾਦ ਰੱਖੋ। ਹਮ ਰੁਲਤੇ
ਫਿਰਤੇ
ਕੋਈ ਬਾਤ ਨਾ ਪੁੱਛ।
ਪੂਛਤਾ
ਇਹ ਗੁਰੂ ਰਾਮਦਾਸ ਜੀ ਦਾ ਸ਼ਬਦ ਹੈ। ਮਹਾਰਾਜ ਮੈਂ ਘੁੰਗੜੀਆਂ ਵੇਚਣ ਵਾਲਾ, ਆਖੋ ਸਤਿਨਾਮ। ਤੁਸੀਂ ਮੈਨੂੰ ਕਿੱਥੇ ਬਹਾਤਾ ਗੁਰੂ ਅਮਰਦਾਸ ਜੀ, ਪਹਿਲਾ ਵੇਲਾ ਨਹੀਂ ਭੁੱਲੇ। ਹਮ ਰੁਲਤੇ ਫਿਰਤੇ, ਹਮ ਰੁਲਤੇ
ਫਿਰਤੇ,
ਹਮ ਰੁਲਤੇ,
ਰੁਲਤੇ ਫਿਰਤੇ, ਹਮ ਰੁਲਤੇ ਫਿਰਤੇ,
ਸਾਰੇ ਬੋਲੋ ਜੀ ਹਮ।
ਫਿਰਤੇ,
ਆਹਾ,
ਹਮ ਰੁਲਤੇ ਫਿਰਤੇ, ਹਮ ਰੁਲਤੇ ਫਿਰਤੇ, ਹਮ ਰੁਲਤੇ ਫਿਰਤੇ।
ਕੋਈ ਬਾਤ ਨਾ ਪੂਛਤਾ ਗੁਰ ਸਤਿਗੁਰ ਸੰਗ ਕੀਰੇ
ਹਮ
ਹਮ ਥਾਪੇ।
ਹਮ ਥਾਪੇ।
ਥਾਪੇ।
ਲੈਵਲ ਨਹੀਂ ਲਿਆ। ਮੇਰਾ ਖਿਆਲ ਕੀਰੇ ਰਾਰਾ ਨਹੀਂ ਹਨਾ, ਜੇ ਰਾੜਾ ਹੋਵੇ ਕੀੜੇ, ਉਹ ਹੁੰਦਾ ਹੱਡੀ ਵਾਲਾ ਕੀੜਾ। ਆਖੋ ਸਤਿਨਾਮ। ਜਿੱਥੇ ਕੱਲਾ ਰਾਰਾ ਆ ਜੇ ਕੀਰੇ, ਇੱਕ ਉਹ ਕੀਰੇ ਹੁੰਦੇ ਨੇ ਜਿਨ੍ਹਾਂ 'ਚ ਹੱਡੀ ਨਹੀਂ ਹੁੰਦੀ। ਹੁਣ ਅਗਲੀ ਗੱਲ ਨਹੀਂ ਮੈਂ ਬੋਲਣੀ, ਉਹ ਨੀਵੀਂ ਜਗ੍ਹਾ ਹੁੰਦੇ ਨੇ। ਆਖ ਮਹਾਰਾਜ ਦਾ ਵੇਖੋ ਕਿੰਨਾ ਮਨ ਨੀਵਾਂ, ਕਹਿੰਦੇ ਮੈਂ ਤੇ ਉਹ ਕੀਰਾ। ਆਖੋ ਸਤਿਨਾਮ। ਤੁਸੀਂ ਮੈਨੂੰ ਕਿੱਡੀ ਉੱਚੀ ਜਗ੍ਹਾ ਪਾਤਾ, ਲੈਵਲ ਨਹੀਂ ਲਿਆ।
ਨਿੱਕੀ ਜਿਹੀ ਗੱਲ ਜੀ, ਈਰਾਨ ਦਾ ਬਾਦਸ਼ਾਹ ਹੋਇਆ ਦਾਰਾ, ਈਰਾਨ ਦਾ। ਇੱਕ ਸੰਦੂਕ ਉਹਦੀ ਚਾਬੀ ਆਪਣੇ ਕੋਲ ਰੱਖਦਾ ਸੀ, ਆਖੋ ਸੱਤ, ਕਿਸੇ ਨੂੰ ਨਹੀਂ ਦਿੰਦਾ। ਜਿੱਥੇ ਜਾਣਾ ਸੰਦੂਕ ਨਾਲ ਲੈ ਕੇ ਜਾਣਾ, ਉਹ ਨਾਲ ਲੈ ਕੇ ਜਾਣਾ। ਹੁਣ ਵਜ਼ੀਰ ਵੀ ਕਹਿੰਦੇ ਆ ਪਤਾ ਨਹੀਂ ਸੰਦੂਕ 'ਚ ਹੈਗਾ ਕੀ ਹੈ, ਆਖੋ ਸਤਨਾਮ, ਪਤਾ ਨਹੀਂ ਸੋਨਾ ਮਾਇਆ ਹੈ ਤੇ ਰਾਜਾ, ਉਹ ਕਮੀ ਨਹੀਂ ਸੋਨੇ ਦੀ ਮਾਇਆ ਦੀ, ਜਾਂ ਕੁਝ ਮਹਿਲਾਂ ਦੇ ਕਾਗਜ਼ ਨੇ, ਜਿਵੇਂ ਹੁੰਦੀ ਨਾ ਰਜਿਸਟਰੀਆਂ ਸਾਡੇ ਘਰ 'ਚ, ਕੋਈ ਡਾਕੂਮੈਂਟ ਨੇ ਬੜੇ ਜ਼ਰੂਰੀ, ਵੀ ਕਿਧਰੇ ਜਾਂਦਾ ਉਹ ਨਾਲ ਰੱਖਦਾ, ਸੰਦੂਕ ਦਾ ਵਿਸਾਹ ਨਹੀਂ ਕਰਦਾ। ਬੜੀ ਪਕੜੇ ਰਾਜੇ ਦੀ, ਈਰਾਨ ਦਾ ਬਾਦਸ਼ਾਹ ਦਾਰਾ। ਇੱਕ ਦਿਨ ਵਜ਼ੀਰਾਂ ਨੇ ਲਾਡ 'ਚ ਪੁੱਛ ਲਿਆ, ਮਹਾਰਾਜ ਇਹ ਸੰਦੂਕ 'ਚ ਹੈਗਾ ਕੀ ਹੈ? ਆਖੋ ਸਤਨਾਮ, ਹਰ ਵੇਲੇ ਨਾਲ ਰੱਖਦੇ ਹੋ, ਇਹ ਸੰਦੂਕ 'ਚ ਹੈਗਾ ਕੀ ਹੈ? ਉਹ ਅੱਗੋਂ ਈਰਾਨ ਦਾ ਬਾਦਸ਼ਾਹ ਕਹਿੰਦਾ ਨਾ ਹੀ ਪੁੱਛੋ ਤੇ ਠੀਕ ਹੈ, ਨਹੀਂ ਸਾਡੇ ਨਾਲ ਜੀ ਫਿਰ ਅੰਦਰੋਂ ਕਈ ਵਾਰੀ ਨਿੰਦਿਆ ਨਿਕਲਦੀ, ਤੁਹਾਡੀ ਐਡੀ ਪਕੜ ਬਈ ਇਹਨੂੰ ਨਾਲ ਹੀ ਰੱਖਦੇ ਹੋ, ਪਤਾ ਨਹੀਂ ਕੀ ਇਹ 'ਚ ਪਾਇਆ ਵੀ ਕੋਈ ਇੱਧਰ ਉੱਧਰ ਨਾ ਹੋ ਜੇ। ਐ ਚਾਬੀ ਸੁੱਟੀ ਈਰਾਨ ਦੇ ਬਾਦਸ਼ਾਹ ਨੇ, ਕਹਿੰਦੇ ਖੋਲੋ ਫਿਰ। ਉਹ ਜਦੋਂ ਵਜ਼ੀਰਾਂ ਨੇ ਖੋਲ੍ਹਿਆ ਨਾ ਜੀ ਉਹ ਸੰਦੂਕ ਨੂੰ, ਤੇ ਬੋ ਸਹਾਰੀ ਨਾ ਜਾਵੇ, ਇੰਨੀ ਬੋ। ਚਲੋ ਨੱਕ ਤੇ ਕੱਪੜਾ ਕੁਪੜਾ ਦਿੱਤਾ ਤੇ ਸੰਦੂਕ ਦੇ ਵਿੱਚੋਂ ਕੱਪੜੇ ਕੱਢੇ, ਜਿਨ੍ਹਾਂ ਕੱਪੜਿਆਂ ਨੂੰ ਬੱਕਰੀ ਦੀਆਂ ਮੇਂਗਣਾਂ ਜਿਹੜੀਆਂ ਨਾ ਚੰਬੜੀਆਂ ਪਈਆਂ, ਬੱਕਰੀ ਦੀਆਂ ਮੇਂਗਣਾਂ ਚੰਬੜੀਆਂ ਪਈਆਂ। ਹੁਣ ਇਹੋ ਜਿਹਾ ਕੱਪੜੇ ਸੰਦੂਕ ਵਿੱਚ ਕੋਈ ਸੋਨਾ ਨਹੀਂ, ਕੋਈ ਮਾਇਆ ਨਹੀਂ, ਕੋਈ ਰਜਿਸਟਰੀਆਂ ਨਹੀਂ, ਕੋਈ ਡਾਕੂਮੈਂਟ ਨਹੀਂ, ਬਿਲਕੁਲ ਬਦਬੂ ਵਾਲੇ ਕੱਪੜੇ। ਤੇ ਸਾਰੇ ਵਜ਼ੀਰ ਕਹਿੰਦੇ ਬਾਦਸ਼ਾਹ ਤੁਹਾਡੀ ਗੱਲ ਸਮਝ ਨਹੀਂ ਲੱਗੀ ਕਿ ਆਹ ਕੱਪੜੇ ਜਿਹਨੂੰ ਬੱਕਰੀ ਦੀਆਂ ਮੇਂਗਣਾਂ ਦੇ ਨਾਲ ਲਿਬੜੇ ਪਏ ਐ, ਇਹ ਕਿਉਂ ਨਾਲ ਰੱਖਦੇ ਹੋ ਹਰ ਵੇਲੇ? ਤੇ ਹੱਸ ਪਿਆ ਈਰਾਨ ਦਾ ਬਾਦਸ਼ਾਹ ਦਾਰਾ, ਕਹਿੰਦੇ ਇਹ ਕੱਪੜੇ ਮੈਂ ਤਾਂ ਰੱਖਦਾ ਮੈਨੂੰ ਕਦੀ ਹੰਕਾਰ ਨਾ ਆ ਜਾਵੇ, ਮੈਂ ਰਾਜਾ ਬਣ ਗਿਆ, ਮੈਨੂੰ ਆਪਣਾ ਪਹਿਲਾ ਵੇਲਾ ਯਾਦ ਰਵੇ, ਕਿਸੇ ਵੇਲੇ ਮੈਂ ਆਜੜੀ ਸਾਂ ਤੇ ਬੱਕਰੀਆਂ ਚਰਾਂਦਾ ਸਾਂ। ਆਹ ਮੇਰੇ ਉਸ ਵੇਲੇ ਦੇ ਕੱਪੜੇ ਐ, ਇਸ ਤਰ੍ਹਾਂ ਦੇ ਹੁੰਦੇ ਸੀ।
ਬੱਕਰੀਆਂ ਚਰਾਣੀਆਂ ਵਿੱਚ ਕੱਪੜਿਆਂ ਨੂੰ ਗੰਦ ਮੰਦ ਵੀ ਲੱਗ ਜਾਣਾ। ਜਦੋਂ ਮੈਨੂੰ ਹਉਮੈ ਆਂਦੀ, ਮੈਂ ਸੰਦੂਕ ਖੋਲ ਕੇ ਨਾ ਇਹਨਾਂ ਕੱਪੜਿਆਂ ਨੂੰ ਵੇਖ ਲੈਣਾ ਕਿ ਮੈਨੂੰ ਪਹਿਲਾ ਵੇਲਾ ਯਾਦ ਆ ਜਾਂਦਾ ਤੇ ਹਉਮੈ ਤੇ ਕੰਟਰੋਲ ਹੋ ਜਾਂਦਾ। ਕਿ ਜੈਕਾਰਾ ਦਿਓ ਪਿਆਰ ਦੇ ਨਾਲ।
ਬੋਲੇ ਸੋ ਨਿਹਾਲ।
ਹਿਰਦੇ ਗਰੀਬੀ ਆਵੇ ਗੁਰਮਤਿ,
ਹਿਰਦੇ ਗਰੀਬੀ ਆਵੇ, ਹਿਰਦੇ ਗਰੀਬੀ ਆਵੇ, ਗੁਰਮੁਖ ਹਿਰਦੇ ਗਰੀਬੀ ਆਵੇ।
ਹਿਰਦੇ ਬੋਲੋ ਜੀ ਹਿਰਦੇ।
ਗਰੀਬੀ ਆਵੇ ਗੁਰਮਤਿ ਹਿਰਦੇ ਗਰੀਬੀ ਆਵੇ।
ਵਾਹ ਸ਼ਾਬਾਸ਼।
ਹਿਰਦੇ ਗਰੀਬੀ ਆਵੇ ਗੁਰਮਤਿ ਹਿਰਦੇ ਗਰੀਬੀ ਆਵੇ।
ਮਨ ਤੂੰ ਮਤ ਮਾਣ ਕਰੇ ਜੇ ਹੋ ਕਿਛ ਜਾਣਦਾ, ਗੁਰਮੁਖ ਨਿਮਾਣਾ ਹੋਏ। ਗੁਰਮਤਿ ਹਿਰਦੇ ਗਰੀਬੀ ਆਵੇ, ਗੁਰਮਤਿ ਹਿਰਦੇ।
ਗਰੀਬੀ ਆਵੇ।